ਸਾਰਾ ਤਕੜੇ ਜੇ ਭਾਈ ਭਾਦੇ ਐਮਪੀ ਜਿਹੜਾ ਖਲ ਖੜਾ ਵਾ ਉਹ ਆਇਆ ਸੀ ਉਹਦੀ ਰੋਸ ਮੈਂ ਮੁਜ਼ਹਿਰ ਕੀਤਾ ਕਿ ਕੀ ਹੈ ਸਾਰਾ ਉਹਦਾ ਜੂਰੋਧ ਅਸੀਂ ਜੀਡੀਪੀ ਦਾ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਰਾਜਧਾਨੀ ਹੈ ਦਿੱਲੀ ਅਸੀਂ ਦਿੱਲੀ ਨੂੰ ਕੂਚ ਜਾਣ ਦਾ ਐਲਾਨ ਕੀਤਾ ਸੀ ਤੇ ਸਾਨੂੰ ਰਸਤੇਾਂ ਦੇ ਵਿੱਚ ਪੈਰੀਗੇਡ ਲਾ ਕੇ ਤੇ ਰੋਕਿਆ ਗਿਆ ਜਦ ਕਿ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਤੇ ਸਾਨੂੰ ਮਿਲਿਆ ਕਿ ਗੋਲੀਆਂ ਜਦ ਕਿ ਆਪਣੇ ਦੇਸ਼ ਦੇ ਵਿੱਚ ਲਾਉਟ ਹੀ ਨਹੀਂ ਇਸੇ ਵੀ ਹਾਲਾਤਾਂ ਦੇ ਵਿੱਚ ਕਾਨੂੰਨ ਆਪੇ ਆ ਕੇ ਦੇਖਦੇ ਤੋਂ ਕੋਈ ਨਹੀਂ ਚਲਾਈਆਂ ਜਾ ਸਕਦੀਆਂ ਇਹਨਾਂ ਅਤੁੱਲ ਕਾ ਜੀ ਨੂੰ ਛੱਡੇ ਡਾਕਟਰ ਰੈਂਕਰ ਵੀ ਸਾਡੇ ਦੇ ਛੱਡੇ ਔਰ ਗੋਲੀਆਂ ਵੀ ਸਿੱਧੀਆਂ ਮਾਰੀਆਂ ਗਈਆਂ ਸਾਡਾ ਸ਼ੁੱਭ ਕਰਕੇ ਦਾ ਸ਼ਹੀਦ ਕੀਤਾ ਹੈ ਸਾਨੂੰ ਉਹ ਉਹ ਦੇ ਵਿੱਚ ਇਹਨਾਂ ਕੀ ਕੀਤਾ ਹੈ ਸਾਡਾ ਕੋਈ ਇਨਸਾਫ ਨਹੀਂ ਸਾਨੂੰ ਮਿਲ ਰਿਹਾ ਸਾਨੂੰ ਐਮਐਮਸੀ ਕਹਿ ਕੇ ਉਹ ਤਾਂ ਮੁੱਕਰ ਗਿਆ ਇੱਕ ਕੀ ਇਹ ਸਰਕਥੋਕ ਜਾਂ ਸਰਕਾਰ ਹੈ ਜਿਸ ਕਰਕੇ ਅਸੀਂ ਆਪਣੇ ਹੰਗਾਰਾਕ ਤਾਂ ਮੰਗਣ ਵਾਸਤੇ ਅਸੀਂ ਸੜਕਾਂ ਤੇ ਬੈਠੇ ਆ ਇਹ ਦੇਖੋ 5 ਸਾਲ ਪਹਿਲਾਂ ਕਾਲੀ ਦਾਲ ਦੇ ਵਿੱਚ ਰਹਿ ਕੇ ਕਿ ਕਹਿੰਦੇ ਐਸ ਪ੍ਰਸਤੇ ਆ ਜਿੱਤਿਆ ਅੱਜ ਬੀਜੇਪੀ ਦੇ ਵਿੱਚ ਚਲਾ ਗਿਆ ਇੱਕ ਦਸੋ ਇੱਕ ਕੋ ਨਿਆਂ ਆ ਸਾਡੇ ਵਾਸਤੇ ਸਾਨੂੰ ਹਰਿਆਕ ਪਬਲਿਕ ਦੇ ਵਾਸਤੇ ਅਸੀਂ ਨਿਆਂ ਮੰਗ ਰਹੇ ਸਾਨੂੰ ਨਿਆਂ ਨਾ ਦੇਜਾ ਪਰ ਕੋ ਨਿਆਂ ਨਹੀਂ ਸਾਨੂੰ ਦੇ ਰਹੇ ਜਿਹੜਾ ਤੁਸੀਂ ਰੋਸ ਕਰ ਰਹੇ ਸਿਰਫ ਆਪਣੇ ਜਵਾਬਾ ਵਾਸਤੇ ਕਰ ਰਹੇ ਹੋ ਜੀ ਕਿ ਜਵਾਬ ਲੈਣ ਵਾਸਤੇ ਅਸੀਂ ਜੀ ਰੋਸ ਇਸ ਕਰਕੇ ਕਰ ਰਹੇ ਆ ਤੇ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਦੇਣ ਸਾਨੂੰ ਜਵਾਬ ਦੇਣ ਇਹਨਾਂ ਕੀ ਕੀਤਾ ਅਸੀਂ ਕੀ ਮੰਗਿਆ ਤੇ ਸਾਨੂੰ ਇਹਨਾਂ ਕੀ ਦਿੱਤਾ ਸ਼ੁਭ ਕਰਨ ਦੇ ਸ਼ੁਭ ਕਰਨ ਦੇ ਜੇ ਅਸਤੀਆਂ ਲੈ ਕੇ ਤਾਮਿਲਨਾਡੂ ਦੇ ਵਿੱਚ ਗਏ ਤੇ ਸਾਡੇ ਸਾਰਨਾਤ ਨੂੰ ਇਹਨਾਂ ਜ਼ਿਲ੍ਹੇ 'ਚ ਬੰਦ ਕਰ ਦਿੱਤਾ ਕਿਉਂ ਕਰ ਦਿੱਤਾ ਕਿ ਸਭ ਬੀਜੇਪੀ ਦੀ ਸਰਕਾਰ ਦੇ ਹੁੰਦਿਆ ਹੋ ਰਿਹਾ ਹੈ ਹੋ ਰਿਹਾ ਹੈ ਇਹ ਕਿਉਂ ਹੋ ਰਿਹਾ ਹੈ ਸਾਨੂੰ ਇਹਨਾਂ ਗੱਲਾਂ ਦਾ ਸਾਨੂੰ ਜਵਾਬ ਚਾਹੀਦਾ ਹੈ ਮੰਨਾ ਦਾ ਪਹੁੰਚ ਦੇ ਦਿੱਤੇ ਕੀ ਮਾਮਲਾ ਕੀ ਹੈ ਸਾਰਾ ਬੋਲਣ ਜੀ ਇਹਨੂੰ ਅਸੀਂ ਵਿਰੋਧ ਨਹੀਂ ਕਹਿੰਦੇ ਅਸੀਂ ਕਹਿੰਦੇ ਆ ਵੀ ਸਾਡੇ ਸਵਾਲਾਂ ਦੇ ਜਵਾਬ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਆ ਕਿਉਂਕਿ ਮਨਜੀਤ ਸਿੰਘ ਮੰਨਾ ਵੱਲੋਂ ਟਿਕਟ ਲੜੀ ਜਾ ਰਹੀ ਹੈ ਹਲਕਾ ਮਡੂਰ ਸਾਹਿਬ ਦੇ ਵਿੱਚ ਅੱਜ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਲੜ ਰਿਹਾ ਹੈ ਤੇ ਅੱਜ ਹਲਕਾ ਖੇਮ ਕਰਨ ਦੇ ਵਿੱਚ ਆਇਆ ਸੀ। ਇੱਕ ਹੀਵਨ ਦੇ ਵਿੱਚ ਅਸੀਂ ਚੌਂਕ ਦੇ ਵਿੱਚ ਸੰਯੁਕਤ ਪਥਾਨ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕੇ ਸਾਡੇ ਸਵਾਲਾਂ ਤੋਂ ਭੱਜ ਚੁੱਕੇ ਭੜੋੜੇ ਹੋ ਚੁੱਕੇ ਨੇ ਕਿਉਂਕਿ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ 13 ਮਹੀਨੇ ਤੁਸੀਂ ਜਿੱਲੀ ਦੇ ਵਿੱਚ ਬਿਠਾ ਕੇ ਰੱਖਿਆ ਸਾਡੇ 750 ਤੋਂ ਉੱਪਰ ਕਿਸਾਨ ਸ਼ੀਸ਼ ਹੋ ਗਏ ਅੱਜ ਸਾਡੇ ਇੱਕ ਜਿਹੜੀਆਂ ਰਹਿਂਦੀਆਂ ਮੰਗਾਂ ਨੂੰ ਲੈ ਕੇ ਸਾਡੇ ਕਿਸਾਨ ਗਏ ਸੀ ਦਿੱਲੀ ਬਾਟਰਾ ਨੂੰ ਇਹਨਾਂ ਨੇ ਸਾਡੀ ਐਂਟਰੀ ਬੈਨ ਕਰ ਦਿੱਤੀ। ਸਾਨੂੰ ਹਰਿਆਣੇ ਤੋਂ ਅੱਗੇ ਟੱਪਣ ਨਾ ਦਿੱਤਾ ਗਿਆ। ਅਸੀਂ ਉਹਨਾਂ ਜਿਹੜੇ ਸਾਡੇ ਜਿਹੜੇ ਸਾਡੇ ਵੀਰਾਂ ਦੇ ਨਾਲ ਕਸ਼ਾਦਾ ਲ ਕੀਤਾ, ਟਰਾਲੀਆਂ, ਟਰੈਕਟਰ ਤੋੜ ਭੰਨ ਕੀਤੀ ਇਹਨਾਂ ਨੇ। ਇੱਕ ਸਾਡੇ ਕਿਸਾਨ ਸ਼ੁਭਕਰਨ ਸਿੰਘ ਦੀ ਸ਼ਹੀਦ ਹੋ ਗਿਆ। ਉਹਦੇ ਤਹਿਤ ਅਸੀਂ ਅੱਜ ਇਹਨਾਂ ਨੂੰ ਸਵਾਲ ਜਵਾਬ ਕਰਨੇ ਸੀਗੇ। ਜੇ ਸਾਡੀ ਐਂਟਰੀ ਦਿੱਲੀ ਦੇ ਵਿੱਚ ਨਹੀਂ ਹੋ ਸਕਦੀ ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਫਿਰ ਅਸੀਂ ਪੰਜਾਬ ਤੇ ਐਂਟਰ ਨਹੀਂ ਹੋਣ ਦੇਵਾਂਗੇ। ਕਿਉਂਕਿ ਦਿੱਲੀ ਸਾਡਾ ਰਾਈਟ ਬੰਦਾ ਵਾ ਸਾਡੀ ਰਾਜਧਾਨੀ ਆ। ਤੇ ਇਹ ਆਪ ਜਿਨਾ ਵੋਟਾਂ ਲਾਈਨ ਤੇ ਹੜਕਿਆਂ ਦੇ ਵਿੱਚ ਆ ਜਾਂਦੇ ਆ ਪਰ ਸਾਨੂੰ ਦਿੱਲੀ ਨੇ ਜਾਣ ਦਿੱਤਾ ਜਾਂਦਾ ਐਸ ਕਰਕੇ ਅਸੀਂ ਇਹਨਾਂ ਦਾ ਅੱਜ ਜਿਹੜਾ ਵੱਚ ਠੇੜ ਕੇ ਫਿਰ ਸਵਾਲ ਜਵਾਬ ਕੀਤੇ ਤੇ ਸਾਡੇ ਸਵਾਲਾਂ ਤੋਂ ਘੋੜਾ ਚੁੱਕਾ ਬੰਨਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ